السلام علیکم ویرو، کی حال چال نیں؟ طبیعت، صحت، مزاج کداں وا تہاڈی؟ ਵਧੀਆ ہو؟
ویرو، چڑھدے پنجاب دی اک بڑی ہی سوہنی تے مشہور singer Zara Gill صاحب، اوہناں دا اک گانا ہے جیہڑا کہ لہندے تے چڑھدے پنجاب دے بھائی چارے واسطے بنیا ہے۔ پہلے تے آپاں گانا سننے آں کہ گانے دے وچ کی کہیا اے۔
فیر کراں گے ویڈیو دے بارے گل بات۔
ਹੋ ਗੱਲ ਸਿਆਸਤਦਾਨੋ ਸੁਣ ਲੋ, ਸਿਆਸਤਾਂ ਦੇ ਲੱਖ ਤਾਣੇ ਬੁਣ ਲੋ। ہو گل سیاستدانو سن لو، سیاستاں ਦੇ ਲੱਖ ਤਾਣੇ ਬੁਣ ਲੋ। ਜਿੱਥੇ ਬਾਬੇ ਜਨਮ ਲਿਆ ਏ, ਬਾਬੇ ਨਾਨਕ ਜਨਮ ਲਿਆ, ਕਰੋ ਸਜਦਾ ਓਸ ਥਾਨ نوں۔ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਹੋ ਗੱਲ ਸਿਆਸਤਦਾਨੋ ਸੁਣ ਲੋ, ਸਿਆਸਤਾਂ ਦੇ ਲੱਖ ਤਾਣੇ ਬੁਣ ਲੋ। ਜਿੱਥੇ ਖੇਤਾਂ ਵਿੱਚ ਬਾਬੇ ਨਾਨਕ ਹੱਥੀਂ ਕਿਰਤ ਕਮਾਈ, ਨਾਮ ਜਪੋ ਤੇ ਵੰਡ ਛਕੋ ਦੀ ਗੱਲ ਸਾਨੂੰ ਸਮਝਾਈ। ਗੱਲ ਸਾਨੂੰ ਸਮਝਾਈ। ਜਿੱਥੇ ਖੇਤਾਂ ਵਿੱਚ ਬਾਬੇ ਨਾਨਕ ਹੱਥੀਂ ਕਿਰਤ ਕਮਾਈ, ਨਾਮ ਜਪੋ ਤੇ ਵੰਡ ਛਕੋ ਦੀ ਗੱਲ ਸਾਨੂੰ ਸਮਝਾਈ। ਹਲ ਬਾਬੇ ਦਾ ਹਿੰਮਤ ਬਖਸ਼ੇ, ਹਲ ਬਾਬੇ ਦਾ ਹਿੰਮਤ ਬਖਸ਼ੇ ਅਜ ਦੇ ਹਰ ਕਿਰਸਾਨ ਨੂੰ। ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਹੋ ਗੱਲ ਸਿਆਸਤਦਾਨੋ ਸੁਣ ਲੋ, ਸਿਆਸਤਾਂ ਦੇ ਲੱਖ ਤਾਣੇ ਬੁਣ ਲੋ।
قربان جاواں اس محبت توں۔
ਆਪਣਿਆਂ ਤੋਂ ਆਪਣੇ ਵਿਛੜੇ, ਬੁਰਾ ਕੀ ਐ ਜੇ ਮਿਲੇ ਦੁਬਾਰੇ। ਇੱਕ ਦੂਜੇ ਦੇ ਗਲ ਲੱਗ ਲੱਗ ਕੇ ਜਿਨ੍ਹਾਂ ਤਪਦੇ ਸੀਨੇ ਠਾਰੇ। ਜਿਨ੍ਹਾਂ ਤਪਦੇ ਸੀਨੇ। ਆਪਣਿਆਂ ਤੋਂ ਆਪਣੇ ਵਿਛੜੇ, ਬੁਰਾ ਕੀ ਐ ਜੇ ਮਿਲੇ ਦੁਬਾਰੇ। ਇੱਕ ਦੂਜੇ دے گل لگ لگ کے جنہاں تپدے سینے ٹھارے۔ اسیں تاں کہنے آں تاراں توڑ دو، اسیں تاں کہنے آں تاراں توڑ دو، اوتھے آؤن تے جان نوں۔ اسیں مردہ باد نہیں کہہ سکدے بھل کے وی پاکستان نوں۔ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ نوں۔ ਹੋ گل سیاستدانو سن لو، سیاستاں دے لکھ تانے بن لو۔ سیاست بازی اتوں اٹھ کے جیہڑے گل دلاں دی کر گئے، موڈھے دے نال موڈھا جوڑ کے اک دوجے دے نال جو کھڑ گئے۔ ہو سیاست بازی اتوں اٹھ کے جیہڑے گل دلاں دی کر گئے، موڈھے دے نال موڈھا جوڑ کے اک دوجے دے نال جو کھڑ گئے۔ مٹ شیروں وی کردا سجدہ، مٹ شیروں وی کردا سجدہ سدھو تے عمران نوں۔ اسیں مردہ باد نہیں کہہ سکدے بھل کے وی پاکستان نوں۔ ਅਸੀਂ ਮੁਰਦਾਬਾਦ نہیں کہہ سکدے بھل کے وی پاکستان نوں۔ ਅਸੀਂ ਮੁਰਦਾਬਾਦ نہیں کہہ سکدے بھل کے وی پاکستان نوں۔ ਹੋ گل سیاستدانو سن لو، سیاستاں دے لکھ تانے بن لو۔
ویرو، گانا سن کے یقین کرو کہ دل اینا کو خوش ہویا اے، اینا کو خوش ہویا اے کہ چڑھدے ਪੰਜਾਬ ਦੇ ਲੋਕਾਂ ਦੀ ਮੁਹੱਬਤ جیہڑی اے، اوہ ایس گانے ਦੇ ਵਿੱਚ ਫੁੱਟ ਫੁੱਟ ਕੇ نکلدی پئی اے۔ ਯਕੀਨ ਕਰੋ، ਫੁੱਟ ਫੁੱਟ ਕੇ نکلدی پئی اے کہ جیویں ਜ਼ਾਰਾ ਗਿੱਲ ਜੀ ਨੇ ਕਿੱਡਾ ਵੱਡਾ ਜੁਮਲਾ کہیا ਕਿ ਅਸੀਂ ਭੁੱਲ ਕੇ ਵੀ ਪਾਕਿਸਤਾਨ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ। ਉਹਦੀ ਕੀ ਵਜ੍ਹਾ ਹੈ ਕਿ ਉੱਥੇ ਨਾਨਕ ਸਾਹਿਬ ਜਿਹੜੇ ਸਨ, ਉੱਥੇ ਖੇਤੀ ਕਰਦੇ ਰਹੇ, ਹੱਲਾਂ ਵਾਹੁੰਦੇ ਰਹੇ, کیونکہ ਕਰਤਾਰਪੁਰ ਸਾਹਿਬ ਵੀ ਇੱਧਰ ਏ। ਫਿਰ ਇਮਰਾਨ ਖਾਨ ਸਾਹਿਬ ਤੇ ਸਿੱਧੂ ਭਾਜੀ ਨੇ ਕਰਤਾਰਪੁਰ ਰਾਹ ਖੋਲ੍ਹਿਆ ਤਾਕਿ ਸਿੱਖ ਮੁਸਲਮ ਭਾਈਚਾਰਾ ਵਧੇ। ਨਾਲ ਉਹਨਾਂ ਨੇ ਆਪਣੇ ਇਸ ਗਾਣੇ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਹੈ ਤੇ ਵਾਜ਼ਿਹ ਹਵਾਲਾ ਦਿੱਤਾ ਹੈ। ਤੇ ਨਾਲ ਜਿਹੜੇ ਸਿਆਸਤਦਾਨ ਜਿਹੜੇ ਮੁਲਕ ਨੂੰ ਵੰਡਣਾ ਚਾਹੁੰਦੇ ਨੇ, ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਨੂੰ ਖਾਸ ਕਰਕੇ, ਕਿਉਂਕਿ ਨੁਕਸਾਨ ਮੁਲਕ ਵੰਡਣ ਦੇ ਵਿੱਚ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਹੁੰਦਾ ਪਿਆ ਹੈ।
اودھروں ویکھو تے اودھروں وی چڑھدے پنجاب دا نقصان تے ایدھروں لہندے، کیونکہ دوناں پنجاباں نوں، دوناں بھراواں نوں جدا کر دتا گیا اے، دوناں بھراواں نوں وکھ کر دتا گیا اے۔ نقصان ساڈا اے، پنجابی ویراں دا نقصان اے۔ تے اوہناں نے بڑی ہی ودھیا گل کیتی، یقین کرو کہ گانا سن کے جیہڑا نا دل خوش ہو گیا، باغ باغ ہو گیا۔
ਜ਼ਾਰਾ ਗਿੱਲ ਜੀ ਨੇ ਬਹੁਤ ਹੀ ਖੂਬਸੂਰਤ ਤੇ ਵਧੀਆ ਗੀਤ ਗਾਇਆ। ਦਿਲ ਸੁਣ ਕੇ ਨਾ, ਇਹ ਗਾਣਾ ਸੁਣ ਕੇ ਦਿਲ ਬਾਗ ਬਾਗ ਖੁਸ਼ ਹੋ ਗਿਆ ਕਿ ਜਿਹੜੇ ਵੀਰ ਜੀ ਨੇ ਇਸ ਗਾਣੇ ਦੇ ਲਿਰਿਕਸ ਲਿਖੇ ਨੇ, ਉਹਨਾਂ ਨੇ ਵੀ ਯਕੀਨ ਜਾਣੋ ਕਿ ਕਮਾਲ ਕਰ ਦਿੱਤਾ, ਮੁਹੱਬਤ ਘੁੱਟ ਘੁੱਟ ਕੇ ਭਰ ਦਿੱਤੀ ਆ। ਉਹਨਾਂ ਨੇ ਗੱਲ ਕੀਤੀ ਕਿ ਅਸੀਂ ਪਾਕਿਸਤਾਨ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ। ਕੀ ਮੁਹੱਬਤਾਂ ਦਾ ਇਜ਼ਹਾਰ ਕੀਤਾ ਐ। ਯਕੀਨ ਮੰਨੋ, ਸਾਨੂੰ ਵੀ ਬਹੁਤ ਖੁਸ਼ੀ ਹੋਈ ਆ ਆਪਣੇ ਪਾਕਿਸਤਾਨ ਦੀ ਤਾਰੀਫ ਸੁਣ ਕੇ ਦੂਸਰੇ ਮੁਲਕ ਦੇ ਮੂੰਹੋਂ। ਆਪਣੇ ਘਰ ਦੀ ਤਾਰੀਫ ਤੇ ਹਰ ਕੋਈ ਕਰਦਾ ਐ ਕਿ ਮਤਲਬ ਕਿ ਜਿਸ ਤਰ੍ਹਾਂ ਕੋਈ ਮਾਂ ਪਿਓ ਹੈ ਨਾ, ਕੋਈ ਮਾਂ ਹੈ ਨਾ, ਤੇ ਆਪਣੇ ਪੁੱਤਰ ਦੀ ਤਾਰੀਫ ਕਰਦੀ ਕਰਦੀ ਕਿ ਮੇਰਾ ਪੁੱਤ ਬਹੁਤ ਚੰਗਾ ਐ, ਮੇਰਾ ਪੁੱਤ ਇਸ ਤਰ੍ਹਾਂ ਐ, ਮੇਰਾ ਪੁੱਤ ਉਸ ਤਰ੍ਹਾਂ ਐ। ਮਜ਼ਾ ਤੇ ਤਾਂ ਐ ਜੇ ਕੋਈ ਬੇਗਾਨੀ ਔਰਤ ਜਾਂ ਕੋਈ ਬੇਗਾਨਾ ਬੰਦਾ ਉਹਦੇ ਅਗਲੇ ਦੀ ਧੀ ਪੁੱਤਰ ਦੀ ਤਾਰੀਫ ਕਰੇ ਕਿ ਨਹੀਂ ਬਈ ਵਾਕਈ ਤੇਰਾ ਪੁੱਤਰ ਤਾਰੀਫ ਦੇ ਕਾਬਲ ਐ। ਇਸੇ ਤਰ੍ਹਾਂ ਸਾਨੂੰ ਖੁਸ਼ੀ ਹੋਈ ਏ ਕਿ ਸਾਡੀ, ਯਾਨੀ ਕਿ ਪਾਕਿਸਤਾਨ ਦੀ ਤਾਰੀਫ ਅਸੀਂ ਦੂਸਰੇ ਮੁਲਕ ਚੜ੍ਹਦੇ ਪੰਜਾਬ ਦੇ ਮੂੰਹੋਂ ਸੁਣੀ ਏ, ਸਾਨੂੰ ਬਹੁਤ ਖੁਸ਼ੀ ਹੋਈ ਏ ਔਰ ਅਸੀਂ ਉਹਨਾਂ ਦੀ ਮੁਹੱਬਤ ਨੂੰ ਬੜਾ ਸਰਾਹਨੇ ਆਂ, ਬੜਾ ਅਪਰੀਸ਼ੀਏਟ ਕਰਨੇ ਆਂ ਔਰ ਅਸੀਂ ਉਹਨਾਂ ਵਾਸਤੇ ਦੁਆ ਵੀ ਕਰਨੇ ਆਂ ਕਿ ਸੋਹਣਾ ਰੱਬ ਸਾਡੇ 'ਚ ਇਸ ਤਰ੍ਹਾਂ ਹੀ ਮੁਹੱਬਤ, ਸਲੂਕ ਤੇ ਪਿਆਰ ਰੱਖੇ। ਵੀਰੋ, ਸਾਂਝਾ ਪੰਜਾਬ, ਸਾਂਝਾ ਪੰਜਾਬ ਕੀ ਏ? ਇੱਕ lehndapunjab ਤੇ ਇੱਕ chardapunjab. ਪੰਜਾਬ ਅੱਡ ਹੋ ਗਿਆ, ਜੋ ਵੀ ਮਾਮਲਾਤ ਹੋਏ, ਜਿਸ ਤਰ੍ਹਾਂ ਵੀ ਹੋਇਆ, ਲੇਕਿਨ ਅੱਜ ਵੀ ਇੰਨਾ ਅਰਸਾ ਗੁਜ਼ਰਨ ਦੇ ਬਾਵਜੂਦ ਵੀ ਦਿਲਾਂ ਦੇ ਵਿੱਚ ਮੁਹੱਬਤਾਂ ਉਸ ਤਰ੍ਹਾਂ ਹੀ ਜ਼ਿੰਦਾ ਨੇ। ਔਰ ਸਾਡੀ ਦੁਆ ਹੈ ਸੋਹਣੇ ਰੱਬ ਅੱਗੇ, ਅਰਦਾਸ ਹੈ ਸੋਹਣੇ ਰੱਬ ਅੱਗੇ ਕਿ ਮਾਲਕਾ, ਇਹ ਮੁਹੱਬਤਾਂ ਤਾ ਦੇਰ ਕਾਇਮ ਤੇ ਦਾਇਮ ਰੱਖੀਂ। ਇਹ ਚੜ੍ਹਦੇ ਤੇ lehndypunjab ਦਾ ਜਿਹੜਾ ਪਿਆਰ ਹੈ, ਇਹ ਇਸ ਤਰ੍ਹਾਂ ਹੀ ਰਵੇ।
ਜਿਵੇਂ ਕਿ ਵੀਰ ਜੀ ਹੋਰਾਂ ਨੇ ਕਿਹਾ ਕਿ ਚੜ੍ਹਦੇ ਤੇ lehndypunjab ਦਾ ਪਿਆਰ ਐਸੇ ਤਰ੍ਹਾਂ ਹੀ ਰਵੇ। ਵੇਖੋ ਨਾ, ਉਹ ਜ਼ਾਰਾ ਗਿੱਲ ਜੀ ਨੇ ਕਿੱਡਾ ਆਪਣੇ ਗੀਤ ਦੇ ਵਿੱਚ ਅੱਛਾ ਅੱਛਾ اک ਜੁਮਲਾ ਇਸਤੇਮਾਲ ਕੀਤਾ ਕਿ ਗੱਲ ਸੁਣ ਲਓ ਸਿਆਸਤਦਾਨੋ, ਉਹਨਾਂ ਸਿਆਸਤਦਾਨਾਂ ਨੂੰ ਮੁਖਾਤਬ ਕੀਤਾ ਕਿ ਜਿਹੜੇ ਭਾਈਚਾਰੇ ਦੇ ਖਿਲਾਫ ਕੰਮ ਕਰਦੇ ਪਏ ਨੇ, ਸਿੱਖ ਮੁਸਲਮ ਭਾਈਚਾਰੇ ਦੇ ਖਿਲਾਫ ਕੰਮ ਕਰਦੇ ਪਏ ਨੇ, ਦੋਨੇ ਪੰਜਾਬਾਂ ਦੇ ਖਿਲਾਫ ਕੰਮ ਕਰਦੇ ਪਏ ਨੇ ਕਿ ਦੋਨਾਂ ਪੰਜਾਬਾਂ ਦੇ ਵਿੱਚ ਨਫ਼ਰਤਾਂ ਫੈਲਾਣ ਵਾਲਾ ਕੰਮ ਕਰਦੇ ਪਏ ਨੇ। اوہناں نے اوہناں نوں کنا واضح ਮੁਖਾਤਬ ਕਰ ਕੇ ਗੱਲ ਕੀਤੀ ਏ ਕਿ ਅਸੀਂ ਪੰਜਾਬ ਨੂੰ ਜਾਂ ਪਾਕਿਸਤਾਨ ਨੂੰ, lehndypunjab ਪਾਕਿਸਤਾਨ ਨੂੰ ਅਸੀਂ ਮੁਰਦਾਬਾਦ ਨਹੀਂ ਕਹਿਣਾ। ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਕਹਿਣਾ। ਉਹਦੀ ਵਜ੍ਹਾ ਕੀ? ਕਿ ਨਾਨਕ ਸਾਹਿਬ, ਇਹ ਨਾਨਕ ਸਾਹਿਬ ਦੀ ਧਰਤੀ ਏ। lehndapunjab ਚੜ੍ਹਦੇ ਪੰਜਾਬ ਦੇ ਵੀਰਾਂ ਵਾਸਤੇ ਸਾਨੂੰ ਬਿਲਕੁਲ ਬੜਾ ਅੱਛੀ ਤਰ੍ਹਾਂ ਇਲਮ ਏ ਕਿ ਉਹਨਾਂ ਵਾਸਤੇ ਬੜਾ ਮੁਕੱਦਸ ਏ ਤੇ ਇੱਧਰ ਦੇ ਭਰਾਵਾਂ ਵਾਸਤੇ ਉਹਨਾਂ ਦੀ ਮੁਹੱਬਤ ਅਸੀਂ ਅੱਗੇ ਵੀ ਜਾਣਨੇ ਆਂ ਤੇ ਸਾਨੂੰ ਇਹ ਗਾਣਾ ਸੁਣ ਕੇ ਮਜ਼ੀਦ ਪਤਾ ਲੱਗ ਗਿਆ ਕਿ ਉਹ ਸਾਡੇ ਨਾਲ ਕਿੰਨਾ ਪਿਆਰ ਕਰਦੇ ਨੇ।
ਬਾਕੀ ਇਹ ਸੀ ਅਜ ਦੀ ਵੀਡੀਓ। ਵੀਡੀਓ ਵੇਖ ਕੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਆਂ।
ਰੱਬ ਰਾਖਾ।